Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਉਸ ਸਥਾਨ ਤੇ ਜਿਸ ਵਿਅਕਤੀ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ। ਉਸ ਵਕਤ ਜਦੋਂ ਮਾਤਾ ਗੁਜਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਸੀ ਤੇ ਹਕੂਮਤ ਹੁਕਮਰਾਨ ਜਿਹੜਾ ਸੀਗਾ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਜਗ੍ਹਾ ਵੀ ਨਹੀਂ ਦੇ ਰਿਹਾ ਸੀ, ਤਾਂ ਫਿਰ ਟੋਡਰਮੱਲ ਦੇ ਵੱਲੋਂ ਮੋਹਰਾਂ ਖੜੀਆਂ ਕਰਕੇ ਉਹ ਜ਼ਮੀਨ ਖਰੀਦੀ ਗਈ ਸੀ, ਜੋ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ ਅੱਜ ਵੀ। ਤਾਂ ਕੌਣ ਹੈ ਟੋਡਰਮੱਲ? ਪਿੱਛੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿ ਜਿਸ ਵਿਅਕਤੀ ਨੇ ਸਾਡੇ ਲਈ ਐਡੀ ਵੱਡੀ ਕੁਰਬਾਨੀ ਦਿੱਤੀ, ਜਿਸ ਵਿਅਕਤੀ ਨੇ ਉਸ ਵਕਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਸੰਸਕਾਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ, ਅੱਜ ਉਹੀ ਜਿਹੜੀ ਆ ਹਵੇਲੀ ਜਰਜਰ ਹਾਲਤ ਦੇ ਵਿੱਚ ਆ। ਕਿਤੇ ਨਾ ਕਿਤੇ ਐਸਜੀਪੀਸੀ ਤੇ ਇਹ ਵੱਡੇ ਸਵਾਲ ਜਿਹੜੇ ਨੇ ਚੁੱਕੇ ਜਾਂਦੇ ਨੇ ਕਿ ਐਸਜੀਪੀਸੀ ਦੇ ਵੱਲੋਂ ਅਣਦੇਖੀ ਕੀਤੀ ਗਈ ਹੈ ਇਸ ਸਥਾਨ ਦੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਹਵੇਲੀ ਹੁਣ ਖੰਡਰ ਬਣ ਗਈ ਹੈ। ਖੰਡਰ ਬਣਨ ਦੇ ਨਾਲ ਸੰਗਤਾਂ ਦੇ ਵਿੱਚ ਰੋਸ ਹੈ। ਇਮਾਰਤ ਉਸ ਮਹਾਨ ਸ਼ਖਸੀਅਤ ਦੀ ਹਵੇਲੀ ਹੈ ਜਿਸ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀਗੀ। ਰਹਿੰਦੀ ਦੁਨੀਆ ਤੱਕ ਸਿੱਖ ਇਤਿਹਾਸ ਦੇ ਵਿੱਚ ਆਪਣੀ ਉਸਨੇ ਛਾਪ ਛੱਡੀ ਹੈ। ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਢਹਿ ਢੇਰੀ ਹੋਈ ਇਮਾਰਤ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਆ, ਜੋ ਸਮੇਂ ਦੀ ਸਰਕਾਰ ਤੇ ਐਸਜੀਪੀਸੀ ਦੀ ਅਣਦੇਖੀ ਦਾ ਸ਼ਿਕਾਰ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਦੀਵਾਨ ਟੋਡਰਮੱਲ ਸਿੱਖ ਇਤਿਹਾਸ ਦਾ ਉਹ ਮਹਾਨ ਪਾਤਰ ਹੈ ਜਿਸ ਨੇ ਆਪਣੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ mata gujri ji ਦੇ ਸੰਸਕਾਰ ਲਈ ਦੁਨੀਆ ਦੀ ਸਭ ਤੋਂ ਕੀਮਤੀ ਜ਼ਮੀਨ ਖਰੀਦੀ। ਜ਼ਮੀਨ ਵੀ ਐਵੇਂ ਖਰੀਦੀ ਕਿ ਮੋਹਰਾਂ ਉਸਨੇ ਕਿਹਾ ਕਿ ਵਿਛਾ ਕੇ ਨਹੀਂ, ਮੋਹਰਾਂ ਖੜੀਆਂ ਕਰਕੇ ਜਿੰਨੀ ਜ਼ਮੀਨ ਹੋਏਗੀ ਉਨੀ ਜ਼ਮੀਨ ਤੁਹਾਨੂੰ ਸੰਸਕਾਰ ਦੇ ਲਈ ਦਿੱਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਜੱਦੀ ਪਿੰਡ ਸਮਾਣਾ ਅਧੀਨ ਆਉਂਦਾ ਪਿੰਡ ਕਾਕੜਾ, ਪਰ ਉਹਨਾਂ ਦੇ ਦਿੱਖ ਪੁਰਖੇ sirhind ਵਸ ਰਹੇ ਨੇ। 13 ਦਸੰਬਰ 704 ਨੂੰ ਜਦੋਂ ਵਜ਼ੀਰ ਖਾਨ ਦੇ ਹੁਕਮ ਨਾਲ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ mata gujri ji ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਤਾਂ ਉਦੋਂ ਦੀਵਾਨ ਟੋਡਰਮੱਲ ਹੀ ਸਨ ਜਿਨ੍ਹਾਂ ਨੇ ਆਪਣੀ ਪੂਰੀ ਪੂੰਜੀ ਖਰਚ ਕੇ ਸੰਸਕਾਰ ਦੇ ਲਈ ਉਹਨਾਂ ਲਈ ਜਗ੍ਹਾ ਜਿਹੜੀ ਆ ਉਹ ਖਰੀਦੀ ਸੀ, ਜੋ ਅੱਜ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ। ਪਰ ਕਿਤੇ ਨਾ ਕਿਤੇ ਜਿਹੜੀ ਹਵੇਲੀ ਆ ਉਹ ਖੰਡਰ ਬਣ ਚੁੱਕੀ ਆ। ਉਸਾਰੀ ਜਿਹੜੀ ਆ ਜ਼ਰੂਰ ਚੱਲ ਰਹੀ ਹੈ, ਪਰ ਅਣਦੇਖੀ ਜ਼ਰੂਰ ਕੀਤੀ ਗਈ ਆ, ਜਿਸ ਕਰਕੇ ਸੰਗਤਾਂ ਦੇ ਮਨ ਦੇ ਵਿੱਚ ਇਸ ਨੂੰ ਲੈ ਕੇ ਰੋਸ ਜਿਹੜਾ ਆ ਜ਼ਰੂਰ ਦੇਖਣ ਨੂੰ ਮਿਲਦਾ। ਉਸ ਵਕਤ ਦੀਆਂ ਟੋਡਰਮੱਲ ਨੇ ਕਰੀਬ 78 ਕਿਲੋ ਸੋਨੇ ਦੀਆਂ ਲਗਭਗ 7800 ਅਸ਼ਰਫੀਆਂ ਖੜੇ ਰੁੱਖ ਕਰਕੇ ਜ਼ਮੀਨ ਖਰੀਦੀ ਸੀ। ਤਾਂ ਕਹਿੰਦੇ ਨੇ ਕਿ ਉਸ ਵੇਲੇ ਸੋਨੇ ਦੀ ਅਸ਼ਰਫੀ ਦਾ ਸ਼ਾਇਦ ਕਰੀਬ 1.25 ਇੰਚ ਤੇ ਭਾਰ ਕਰੀਬ 1 ਤੋਲਾ ਹੁੰਦਾ ਸੀ। ਇਸ ਤਰ੍ਹਾਂ ਘਰ-ਬਾਰ ਵੇਚ ਕੇ ਦੀਵਾਨ ਟੋਡਰਮੱਲ ਸਾਕਾ sirhind ਦੇ ਨਾਇਕ ਬਣੇ ਸਨ। ਤਾਂ ਇਸ ਹਵੇਲੀ ਨੂੰ ਸਾਨੂੰ ਸਾਂਭ ਸੰਭਾਲ ਦੀ ਕਰਨੀ ਚਾਹੀਦੀ ਹੈ, ਸਾਂਭ ਸੰਭਾਲ ਦੀ ਬੇਹੱਦ ਜ਼ਰੂਰਤ ਹੈ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਣਾ। ਪਰ ਇਹ ਉਸ ਮਹਾਨ ਸ਼ਖਸ ਦੀ ਹਵੇਲੀ ਹੈ ਜਿਸ ਨੇ ਉਸ ਵਕਤ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਆ ਖਰੀਦੀ ਸੀ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਖੜੀਆਂ ਕਰਕੇ ਉਸ ਵਕਤ ਜ਼ਮੀਨ ਖਰੀਦੀ ਸੀ, ਕਿਉਂਕਿ ਸੂਬਾ sirhind ਨੇ ਕਿਹਾ ਸੀ ਕਿ ਜਦੋਂ ਮੋਹਰਾਂ ਨੇ ਜਿਹੜੀਆਂ ਵਿਛਾ ਕੇ ਨਹੀਂ ਬਲਕਿ ਖੜੀਆਂ ਕਰਕੇ ਜਿੰਨੀ ਜਗ੍ਹਾ ਹੋਏਗੀ ਉਨੀ ਜਗ੍ਹਾ ਜਿਹੜੀ ਆ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਜੀ ਦੇ ਸੰਸਕਾਰ ਦੇ ਲਈ ਦਿੱਤੀ ਜਾਵੇਗੀ। ਤਾਂ ਉਸ ਵਕਤ ਇਹ ਸਭ ਤੋਂ ਮਹਿੰਗੀ ਜ਼ਮੀਨ, ਇਸ ਵਕਤ ਦੀ ਵੀ ਸਭ ਤੋਂ ਮਹਿੰਗੀ ਜ਼ਮੀਨ ਹੈ ਜੋ ਉਹਨਾਂ ਨੇ ਖਰੀਦੀ ਸੀ।